ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਵਿੱਚ ਅਥਾਹ ਸ਼ਾਂਤੀ ਹੈ। ਇਸ ਕਰਕੇ ਸਤਿਗੁਰੂ ਜੀ ਨੂੰ ਸ਼ਾਂਤੀ ਦਾ ਪੁੰਜ ਕਿਹਾ ਜਾਂਦਾ, ਨਿਮਰਤਾ ਦਾ ਪੁੰਜ ਕਿਹਾ ਜਾਂਦਾ ਔਰ ਸ਼ਹੀਦਾਂ ਦਾ ਸਰਤਾਜ। ਦਿਨ ਨੂੰ, ਜਿਸ ਦਿਨ ਵਿੱਚ ਸਿੱਖ ਧਰਮ ਨੂੰ, ਸਿੱਖ ਕੌਮ ਨੂੰ, ਸਿੱਖ ਪੰਥ ਨੂੰ ਇੱਕ ਸਰਤਾਜ ਮਿਲਿਆ ਸ਼ਹੀਦਾਂ ਦਾ। ਸਾਡੀ ਕੌਮ ਸ਼ਹੀਦਾਂ ਦੀ ਕੌਮ ਹੈ, ਸਿੱਖ ਧਰਮ ਸ਼ਹੀਦਾਂ ਦਾ ਧਰਮ ਹੈ ਔਰ ਇਸ ਧਰਮ ਨੂੰ ਅੱਜ ਦੇ ਦਿਨ ਸਰਤਾਜ ਮਿਲਿਆ ਸ਼ਹੀਦਾਂ ਦਾ। ਔਰ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦਾਂ ਦੇ ਸਰਤਾਜ ਕਿਉਂ ਹਨ, ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਸ਼ਹੀਦ ਤਾਂ ਹੋਰ ਵੀ ਬਹੁਤ ਹੋਏ ਹਨ ਪਰ ਬਾਕੀ ਸ਼ਹੀਦਾਂ ਨੂੰ ਦੇਖੀਏ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਹੀਦੀ ਨੂੰ ਦੇਖੀਏ, ਉਹਦੇ ਵਿੱਚ ਸਭ ਤੋਂ ਵੱਡਾ ਫਰਕ ਇਹ ਹੈ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਸਤਿਗੁਰੂ ਜੀ ਨੂੰ ਤੱਤੀ ਤਵੀ ਤੇ ਜਦੋਂ ਬਿਠਾਇਆ ਗਿਆ ਗੁਰੂ ਅਰਜਨ ਦੇਵ ਜੀ ਇੱਕ ਫੁਰਨਾ ਬਣਾਉਣ ਤੇ ਤੱਤੀ ਤਵੀ ਠੰਡੀ ਹੋ ਸਕਦੀ ਹੈ, ਉਬਲਦਾ ਪਾਣੀ ਠੰਡਾ ਪਾਣੀ ਵੀ ਬਣ ਸਕਦਾ ਸੀ, ਰੇਤ ਜਿਹੜੀ ਸੀ ਉਹ ਫੁੱਲ ਵੀ ਬਣ ਸਕਦੇ ਸੀ, ਪਰ ਮਹਾਰਾਜ ਸਤਿਗੁਰੂ ਜੀ ਨੇ ਉਸ ਭਾਣੇ ਨੂੰ ਮਿੱਠਾ ਕਰਕੇ ਮੰਨਿਆ ਔਰ ਆਏ ਗੁਰਸਿੱਖਾਂ ਨੂੰ, ਜੇ ਸਾਈਂ ਮੀਆਂ ਮੀਰ ਜੀ ਆਏ, ਸਾਈਂ ਮੀਆਂ ਮੀਰ ਜੀ ਨੂੰ ਵੀ ਕਿਹਾ ਵੀ ਕੋਈ ਗੱਲ ਨਹੀਂ, ਕਿਆ ਹੁਆ ਤਨ ਤਪ ਰਹਾ, ਮਨ ਸ਼ਾਂਤ ਹੈ ਹਰੀ ਨਾਮ ਸੇ।
ਜੀ, ਜੀ, ਜੀ।
ਸਾਡਾ ਮਨ ਵਾਹਿਗੁਰੂ ਦੇ ਨਾਮ ਨਾਲ ਠੰਡਾ ਹੈ। ਸਮੇਂ ਦੇ ਮੁਤਸਬੀ ਲੋਕਾਂ ਦੀ ਇਹ ਨੀਤੀ ਸੀਗੀ, ਜਹਾਂਗੀਰ ਨੂੰ ਗੱਦੀ ਤੇ ਬਿਠਾਉਣ ਤੋਂ ਪਹਿਲਾਂ ਹੀ ਉਹਦੇ ਨਾਲ ਇਹ ਮੁਕਰਰ ਕੀਤਾ ਗਿਆ ਸੀ ਕਿ ਤੂੰ ਗੁਰੂ ਅਰਜਨ ਦੇਵ ਨੂੰ ਖਤਮ ਕਰਨਾ ਇਸੇ ਕਰਕੇ ਉਹ ਆਪਣੀ ਤੁਜ਼ਕ ਜਹਾਂਗੀਰੀ ਵਿੱਚ ਵੀ ਲਿਖਦਾ ਕਿ ਮੈਂ ਅਰਜਨ ਨਾਮ ਦੇ ਫਕੀਰ ਦੇ ਝੂਠ ਦੀ ਦੁਕਾਨ ਨੂੰ ਬੜੇ ਚਿਰ ਤੋਂ ਖਤਮ ਕਰਨਾ ਚਾਹੁੰਦਾ, ਬੰਦ ਕਰਨਾ ਚਾਹੁੰਦਾ।
ਜੀ।
ਕਰਾਮਾਤ ਕਰਕੇ ਤਵੀ ਨੂੰ ਠੰਡਿਆਂ ਕਰਨਾ ਕੋਈ ਵੱਡੀ ਗੱਲ ਨਹੀਂ, ਬਲਕਿ ਉਸ ਤਵੀ ਉੱਤੇ ਬਹਿ ਕੇ ਔਰ ਸੇਕ ਨੂੰ ਸਹਾਰਨਾ ਜ਼ਿਆਦਾ ਵੱਡੀ ਗੱਲ ਹੈ।
ਜੀ
ਮਹਾਰਾਜ ਕਹਿੰਦੇ ਤਾਣ ਹੁੰਦੇ ਹੋਏ ਨਿਤਾਣਾ, ਮਾਣ ਹੁੰਦੇ ਹੋਏ ਨਿਮਾਣਾ, ਸ਼ਕਤੀ ਹੁੰਦਿਆਂ ਵੀ ਇਉਂ ਰਹਿਣਾ ਜਿਵੇਂ ਸਾਡੇ ਵਿੱਚ ਕੋਈ ਸ਼ਕਤੀ ਨਹੀਂ, ਪਰਮੇਸ਼ਰ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ। ਇਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਤਿਗੁਰਾਂ ਦੀ ਸ਼ਹਾਦਤ ਦੀ ਸਭ ਤੋਂ ਵੱਡੀ ਸਿੱਖਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜ ਚੁੱਕੇ ਹੋ Punjabi Virasat U S A channel ਨਾਲ। ਮੈਂ ਹਾਂ ਚਰਨਜੀਤ ਕੌਰ ਯੂਕੇ ਤੋਂ। ਅੱਜ ਅਸੀਂ ਆਏ ਹਾਂ ਰਾਮਸਰ ਵਿਖੇ, ਜਿੱਥੇ ਅਸੀਂ ਪਹੁੰਚੇ, ਭਾਈ ਸਾਹਿਬ ਜੀ ਕਥਾ ਕਰ ਰਹੇ ਸਨ। ਜਿਵੇਂ ਭਾਈ ਸਾਹਿਬ ਜੀ ਨੂੰ ਸਾਰੀ ਦੁਨੀਆ ਜਾਣਦੀ ਹੈ, ਹਰ ਚੈਨਲ ਤੇ ਇਹਨਾਂ ਦੀ ਕਥਾ ਆਉਂਦੀ ਹੈ, ਇਹਨਾਂ ਦੇ ਵਿਚਾਰ ਸਿੱਖ ਸੰਗਤਾਂ ਸੁਣਦਿਆਂ ਨੇ। ਅੱਜ ਦੇ ਸ਼ਹੀਦੀ ਪੁਰਬ ਤੇ ਆਪਾਂ ਇਹਨਾਂ ਨੂੰ ਇੱਥੇ ਮਿਲੇ। ਇਹਨਾਂ ਦੇ ਨਾਲ ਆਓ ਅਸੀਂ ਧੰਨ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੇ, ਜੋ ਕਿ ਅੱਜ ਸ਼ਹੀਦੀ ਦਿਵਸ ਹਨ, ਸਮਾਗਮ ਚੱਲ ਰਹੇ, ਉਹਨਾਂ ਦੇ ਬਾਬਤ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲੇ ਆਓ ਫਤਿਹ ਬੁਲਾਈਏ ਭਾਈ ਸਾਹਿਬ ਜੀ ਨੂੰ। ਭਾਈ ਸਾਹਿਬ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਨਿੱਘਾ ਸਵਾਗਤ ਕਰਦੇ ਹਾਂ ਪੰਜਾਬੀ ਵਿਰਾਸਤ ਚੈਨਲ ਤੇ ਜੀ। ਉਹ ਜੀ ਆਇਆਂ ਨੂੰ ਜੀ।
ਵਾਹਿਗੁਰੂ।
ਅੱਜ ਦੇ ਸ਼ਹੀਦੀ ਪੁਰਬ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ, ਸ਼ਾਂਤੀ ਦੇ ਪੁੰਜ ਬਾਣੀ ਕੇ ਬੋਹਿਥ, ਉਹਨਾਂ ਦਾ ਅੱਜ ਸ਼ਹੀਦੀ ਦਿਵਸ ਪੂਰੇ ਸੰਸਾਰ ਵਿੱਚ ਮਨਾਇਆ ਜਾ ਰਿਹਾ। ਖਾਸ ਕਰਕੇ ਤੇ ਪੰਜਾਬ ਦੀਆਂ ਅੰਮ੍ਰਿਤਸਰ ਸਾਹਿਬ ਦੀਆਂ ਸੰਗਤਾਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਤੇ ਪਿਆਰ ਬੈਰਾਗਮਤੀ। ਆਪ ਜੀ ਇਸ ਪੁਰਬ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਤਿਗੁਰੂ ਜੀ। ਸਤਿਗੁਰੂ ਜੀ ਨੂੰ ਅਸੀਂ ਸ਼ਾਂਤੀ ਦਾ ਪੁੰਜ ਕਹਿੰਦੇ ਹਾਂ। ਪੁੰਜ ਦਾ ਅਰਥ ਹੁੰਦਾ ਹੈ ਢੇਰ। ਜਿਵੇਂ ਬਹੁਤ ਸਾਰੀਆਂ ਵਸਤੂਆਂ ਪਈਆਂ ਹੋਣ, ਅਸੀਂ ਕਹਿ ਦਿੰਦੇ ਹਾਂ ਢੇਰ ਢੇਰ ਲੱਗਾ, ਉਹਨੂੰ ਹੀ ਪੁੰਜ ਸ਼ਬਦ ਵਰਤਿਆ ਜਾਂਦਾ।
ਜੀ।
ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਵਿੱਚ ਅਥਾਹ ਸ਼ਾਂਤੀ ਹੈ। ਇਸ ਕਰਕੇ ਸਤਿਗੁਰੂ ਜੀ ਨੂੰ ਸ਼ਾਂਤੀ ਦਾ ਪੁੰਜ ਕਿਹਾ ਜਾਂਦਾ, ਨਿਮਰਤਾ ਦਾ ਪੁੰਜ ਕਿਹਾ ਜਾਂਦਾ ਔਰ ਸ਼ਹੀਦਾਂ ਦਾ ਸਰਤਾਜ।
ਜੀ।
ਅੱਜ ਉਹ ਦਿਨ ਹੈ ਜਿਸ ਦਿਨ ਨੂੰ ਜਿਸ ਦਿਨ ਵਿੱਚ ਸਿੱਖ ਧਰਮ ਨੂੰ, ਸਿੱਖ ਕੌਮ ਨੂੰ, ਸਿੱਖ ਪੰਥ ਨੂੰ ਇੱਕ ਸਰਤਾਜ ਮਿਲਿਆ ਸ਼ਹੀਦਾਂ ਦਾ। ਸਾਡੀ ਕੌਮ ਸ਼ਹੀਦਾਂ ਦੀ ਕੌਮ ਹੈ, ਸਿੱਖ ਧਰਮ ਸ਼ਹੀਦਾਂ ਦਾ ਧਰਮ ਹੈ ਔਰ ਇਸ ਧਰਮ ਨੂੰ ਅੱਜ ਦੇ ਦਿਨ ਸਰਤਾਜ ਮਿਲਿਆ ਸ਼ਹੀਦਾਂ ਦਾ।
ਜੀ।
ਔਰ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦਾਂ ਦੇ ਸਰਤਾਜ ਕਿਉਂ ਹਨ, ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਸ਼ਹੀਦ ਤਾਂ ਹੋਰ ਵੀ ਬਹੁਤ ਹੋਏ ਹਨ ਪਰ ਬਾਕੀ ਸ਼ਹੀਦਾਂ ਨੂੰ ਦੇਖੀਏ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਹੀਦੀ ਨੂੰ ਦੇਖੀਏ, ਉਹਦੇ ਵਿੱਚ ਸਭ ਤੋਂ ਵੱਡਾ ਫਰਕ ਇਹ ਹੈ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਸਤਿਗੁਰੂ ਜੀ ਨੂੰ ਤੱਤੀ ਤਵੀ ਤੇ ਜਦੋਂ ਬਿਠਾਇਆ ਗਿਆ, ਗੁਰੂ ਅਰਜਨ ਦੇਵ ਜੀ ਇੱਕ ਫੁਰਨਾ ਬਣਾਉਣ ਤੇ ਤੱਤੀ ਤਵੀ ਠੰਡੀ ਹੋ ਸਕਦੀ ਹੈ, ਉਬਲਦਾ ਪਾਣੀ ਠੰਡਾ ਪਾਣੀ ਵੀ ਬਣ ਸਕਦਾ ਸੀ, ਰੇਤ ਜਿਹੜੀ ਸੀ ਉਹ ਫੁੱਲ ਵੀ ਬਣ ਸਕਦੇ ਸੀ, ਪਰ ਮਹਾਰਾਜ ਸਤਿਗੁਰੂ ਜੀ ਨੇ ਉਸ ਭਾਣੇ ਨੂੰ ਮਿੱਠਾ ਕਰਕੇ ਮੰਨਿਆ ਔਰ ਆਏ ਗੁਰਸਿੱਖਾਂ ਨੂੰ, ਜੇ ਸਾਈਂ ਮੀਆਂ ਮੀਰ ਜੀ ਆਏ, ਸਾਈਂ ਮੀਆਂ ਮੀਰ ਜੀ ਨੂੰ ਵੀ ਕਿਹਾ ਵੀ ਕੋਈ ਗੱਲ ਨਹੀਂ, ਕਿਆ ਹੁਆ ਤਨ ਤਪ ਰਹਾ, ਮਨ ਸ਼ਾਂਤ ਹੈ ਹਰੀ ਨਾਮ ਸੇ।
ਜੀ। ਜੀ। ਜੀ।
ਸਾਡਾ ਮਨ ਵਾਹਿਗੁਰੂ ਦੇ ਨਾਮ ਨਾਲ ਠੰਡਾ ਹੈ, ਠੰਡਾ ਠਾਰ ਹੈ। ਇਹ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਸ਼ਹੀਦੀ ਦੀ ਸਭ ਤੋਂ ਵੱਡੀ ਇੱਕ ਖਾਸੀਅਤ ਹੈ। ਕਰਾਮਾਤ ਕਰਕੇ ਤਵੀ ਨੂੰ ਠੰਡਿਆਂ ਕਰਨਾ ਕੋਈ ਵੱਡੀ ਗੱਲ ਨਹੀਂ ਹੈ, ਬਲਕਿ ਉਸ ਤਵੀ ਉੱਤੇ ਬਹਿ ਕੇ ਔਰ ਸੇਕ ਨੂੰ ਸਹਾਰਨਾ ਜ਼ਿਆਦਾ ਵੱਡੀ ਗੱਲ ਹੈ।
ਜੀ।
ਮਹਾਰਾਜ ਕਹਿੰਦੇ ਤਾਣ ਹੁੰਦੇ ਹੋਏ ਨਿਤਾਣਾ, ਮਾਣ ਹੁੰਦੇ ਹੋਏ ਨਿਮਾਣ, ਸ਼ਕਤੀ ਹੁੰਦਿਆਂ ਵੀ ਇਉਂ ਰਹਿਣਾ ਜਿਵੇਂ ਸਾਡੇ ਵਿੱਚ ਕੋਈ ਸ਼ਕਤੀ ਨਹੀਂ। ਪਰਮੇਸ਼ਰ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ, ਇਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਤਿਗੁਰਾਂ ਦੀ ਸ਼ਹਾਦਤ ਦੀ ਸਭ ਤੋਂ ਵੱਡੀ ਸਿੱਖਿਆ। ਔਰ ਇਸੇ ਕਰਕੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਅਸੀਂ ਸ਼ਹੀਦਾਂ ਦਾ ਸਰਤਾਜ ਕਹਿੰਦੇ ਹਾਂ।
ਜੀ।
ਸਾਡਾ ਧਰਮ ਸ਼ਹੀਦਾਂ ਦਾ, ਪਰ ਉਹਨਾਂ ਸਾਰਿਆਂ ਦੇ ਤਾਜ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਸਮੇਂ ਦੇ ਮੁਤਸਬੀ ਲੋਕਾਂ ਦੀ ਇਹ ਨੀਤੀ ਸੀਗੀ, ਜਹਾਂਗੀਰ ਨੂੰ ਗੱਦੀ ਤੇ ਬਿਠਾਉਣ ਤੋਂ ਪਹਿਲਾਂ ਹੀ ਉਹਦੇ ਨਾਲ ਇਹ ਮੁਕਰਰ ਕੀਤਾ ਗਿਆ ਸੀ ਕਿ ਤੂੰ ਗੁਰੂ ਅਰਜਨ ਦੇਵ ਨੂੰ ਖਤਮ ਕਰਨਾ।
ਜੀ।
ਇਸੇ ਕਰਕੇ ਉਹ ਆਪਣੀ ਤੁਜ਼ਕੇ ਜਹਾਂਗੀਰੀ ਵਿੱਚ ਵੀ ਲਿਖਦਾ ਕਿ ਮੈਂ ਅਰਜਨ ਨਾਮ ਦੇ ਫਕੀਰ ਦੇ ਝੂਠ ਦੀ ਦੁਕਾਨ ਨੂੰ ਬੜੇ ਚਿਰ ਤੋਂ ਖਤਮ ਕਰਨਾ ਚਾਹੁੰਦਾ, ਬੰਦ ਕਰਨਾ ਚਾਹੁੰਦਾ।
ਹੂੰ।
ਸੋ ਸਮੇਂ ਦੇ ਮੌਕੇ ਆਏ, ਮੁਰਤਜ਼ਾ ਖਾਂ, ਸ਼ੇਖ ਅਹਿਮਦ ਸਰਹੱਦੀ ਔਰ ਦੀਵਾਨ ਚੰਦੂ, ਇਹਨਾਂ ਨੇ ਚੁਗਲੀਆਂ ਲਾਈਆਂ, ਮਾਹੌਲ ਇਹੋ ਜਿਹਾ ਬਣਾ ਦਿੱਤਾ ਵੀ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਸ਼ਹੀਦੀ ਹੋਈ। ਪਰ ਇੱਥੇ ਇੱਕ ਹੋਰ ਬੜਾ ਵੱਡਾ ਪੁਆਇੰਟ ਹੈ, ਉਹਨਾਂ ਨੇ ਗੁਰੂ ਅਰਜਨ ਸਾਹਿਬ ਜੀ ਨੂੰ ਕਿਹਾ ਸੀ ਵੀ ਲੱਖ ਰੁਪਈਆ ਜੁਰਮਾਨਾ ਭਰ ਦਿਓ, ਅਸੀਂ ਤੁਹਾਡੀ ਜਾਨ ਬਖਸ਼ ਦਿਆਂਗੇ।
ਜੀ, ਕਿਹੜਾ ਜੀ? ਹੂੰ।
ਸ੍ਰੀ ਗੁਰੂ ਅਰਜਨ ਸਾਹਿਬ ਜੀ ਨੇ ਕਿਹਾ ਸੀ ਵੀ ਇਹ ਇੱਕ ਇੱਕ ਰੁਪਈਆ ਸੰਗਤ ਦਾ ਹੈ, ਸੰਗਤ ਦੀ ਮਾਇਆ ਮੈਂ ਆਪਣੀ ਜਾਨ ਬਚਾਉਣ ਵਾਸਤੇ ਨਹੀਂ ਲਾਉਣੀ। ਇੱਥੋਂ ਇਹ ਸਿੱਖਿਆ ਮਿਲਦੀ ਹੈ ਵੀ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਿੱਖ ਸੰਗਤਾਂ ਦੀ ਦਿੱਤੀ ਮਾਇਆ ਦਾ ਕਿੰਨਾ ਸਤਿਕਾਰ ਕਰਦੇ ਸੀ।
ਕੀ ਅਜੋਕੇ ਸਮੇਂ 'ਚ ਉਹ ਸਤਿਕਾਰ ਹੋ ਰਿਹਾ ਸਿੱਖ ਸੰਗਤ ਦੀ ਮਾਇਆ ਦੇ ਨਾਲ?
ਵੇਖੋ, ਹਰ ਇੱਕ ਸਿੱਖ ਨੂੰ ਮਹਾਰਾਜ ਜੀ ਦੀ ਸ਼ਹੀਦੀ ਤੋਂ ਸਿੱਖਿਆ ਲੈ ਕੇ ਯਤਨ ਕਰਨਾ ਚਾਹੀਦਾ।
ਜੀ।
ਭੈ ਭਾਵ ਜੇ ਅਸੀਂ ਸੁਣਾਂਗੇ ਤੇ ਯਤਨ ਕਰਨਾ ਚਾਹੀਦਾ।
ਜੀ।
ਤੇ ਅੱਜ ਵੀ ਬਹੁਤ ਸਾਰੇ ਗੁਰਸਿੱਖ ਨੇ, ਰੱਬ ਦੇ ਪਿਆਰੇ ਨੇ, ਜਿਹੜੇ ਸੰਗਤ ਦੀ ਮਾਇਆ ਨੂੰ ਬਹੁਤ ਭੈ ਨਾਲ ਵਰਤਦੇ ਆ ਤੇ ਭਾਵਨਾ ਵਾਲੇ ਸਿੱਖ ਕਰਦੇ ਆ, ਔਰ ਸਾਨੂੰ ਸੁਣ ਕੇ ਸਿੱਖਿਆ ਵੀ ਲੈਣੀ ਚਾਹੀਦੀ ਹੈ।
ਜੀ। ਜਿਵੇਂ ਕਿ ਸਤਿਗੁਰੂ ਜੀ ਦੇ ਸਮੇਂ ਤੋਂ ਜਹਾਂਗੀਰ ਤੇ ਸਰਕਾਰਾਂ ਧੁਰੋਂ ਹੀ ਸਿੱਖ ਕੌਮ ਦੇ ਉੱਤੇ, ਭਾਵੇਂ ਗੁਰੂ ਅਰਜਨ ਸਾਹਿਬ ਪਿਤਾ ਹੋਣ, ਭਾਵੇਂ ਪਿਤਾ ਗੁਰੂ ਕਲਗੀਧਰ ਪਾਤਸ਼ਾਹ ਹੋਣ, ਚਾਰ ਸਾਹਿਬਜ਼ਾਦੇ, ਉਸ ਤੋਂ ਬਾਅਦ ਕਈ ਸਿੱਖ, ਉਹਨਾਂ ਤੇ ਹਮੇਸ਼ਾ ਹੀ ਸਿੱਖ ਕੌਮ ਤੇ ਤਸ਼ੱਦਦ ਹੋਏ, ਜੋ ਕਿ ਅੱਜ ਤੱਕ ਹੀ ਹੁੰਦੇ ਆ ਰਹੇ ਨੇ। ਇਹਨਾਂ ਦਾ ਮੁੱਖ ਕਾਰਨ ਕੀ, ਜਾਂ ਸਿੱਖ ਕੌਮ ਸਿਰਫ ਸਹਿਨ ਕਰਨਾ ਜਾਣਦੀ ਹੈ, ਇਸ ਕਰਕੇ ਉਹਨਾਂ ਤੇ ਅਤਿਆਚਾਰ ਹੁੰਦੇ ਨੇ?
ਨਹੀਂ, ਸਿੱਖ ਕੌਮ ਕੋਲ ਸੱਚ ਹੈ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵੇ। ਜੇ ਸੰਤ ਜਰਨੈਲ ਸਿੰਘ ਜੀ ਦੀ ਗੱਲ ਕਰੀਏ, ਚੁਰਾਸੀ ਦੇ ਸਮੇਂ ਦੀ ਗੱਲ ਕਰੀਏ, ਸੱਚ ਕਰਕੇ ਹੀ ਸੀ।
ਜੀ।
ਝੂਠੇ ਹੁੰਦੇ ਉਹ ਵੀ ਪਦਵੀਆਂ ਲੈ ਲੈਂਦੇ, ਅਰਬਾਂ ਖਰਬਾਂ ਡਾਲਰ ਲੈ ਲੈਂਦੇ, ਪਾਉਂਡ ਲੈ ਲੈਂਦੇ।
ਜੀ।
ਸੱਚ ਹੈ। ਮਹਾਰਾਜ ਕਹਿੰਦੇ ਜੇ ਕੋ ਬੋਲੇ ਸੱਚ ਕੂੜਾ ਜਲ ਜਾਵੇ। ਸ਼ੁਰੂ ਤੋਂ ਸਿੱਖ ਨੂੰ ਮਹਾਰਾਜ ਨੇ ਸੱਚ ਨਾਲ ਜੋੜਿਆ, ਔਰ ਉਸ ਸੱਚ ਤੋਂ ਝੂਠੇ ਜਿਹੜੇ ਆ ਉਹ ਫਿਰ ਜਲਦੇ ਆ, ਫਿਰ ਉਹ ਸੱਚ ਨੂੰ ਖਤਮ ਕਰਨ ਤੇ ਤੁਲ ਪੈਂਦੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਸੱਚ ਕਦੀ ਖਤਮ ਨਹੀਂ ਹੁੰਦਾ, ਇਹਨੂੰ ਜਿੰਨਾ ਦਬਾਉਂਦੇ ਆ ਸੱਚ ਹੋਰ ਪ੍ਰਗਟ ਹੁੰਦਾ।
ਉਹਨਾਂ ਪ੍ਰਫੁੱਲਤ ਹੁੰਦਾ ਹੈ।
ਅੱਜ ਤਾਈਓ ਅਮਰੀਕਾ ਵਰਗੇ ਦੇਸ਼ ਦਾ ਪ੍ਰਧਾਨ ਮੰਤਰੀ ਵੀ ਕਹਿੰਦਾ ਵੀ ਹਰ ਸ਼ਹਿਰ ਵਿੱਚ ਇੱਕ ਸਿੱਖ ਟੈਂਪਲ ਗੁਰਦੁਆਰਾ ਜ਼ਰੂਰ ਹੋਣਾ ਚਾਹੀਦਾ।
ਜੀ। ਜੀ।
ਕਿਉਂ? ਲੋਕਾਂ ਨੇ ਦਬਾਇਆ, ਸੱਚ ਓਨੇ ਪ੍ਰੈਸ਼ਰ ਦੇ ਨਾਲ ਉੱਤੇ ਆਇਆ। ਸੋ ਮਹਾਰਾਜ ਕਿਰਪਾ ਕਰਨ, ਸਾਡੇ ਕੋਲ ਸਮਾਂ ਥੋੜਾ ਸੰਕੋਚਵਾ।
ਜੀ, ਮੈਂ ਆਪ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜੋ ਆਪਣੀ ਕੀਮਤੀ ਸਮਾਂ ਬਖਸ਼ਿਸ਼ ਕੀਤਾ। ਭਾਈ ਸਾਹਿਬ ਜੀ ਅੱਜ ਦੇ ਦਿਨ ਉਹਨਾਂ ਨੂੰ ਬਹੁਤ ਥਾਵਾਂ ਤੇ ਜਾਣਾ ਕਥਾ ਕਰਨ ਵਾਸਤੇ ਵੀ, ਪਰ ਅਸੀਂ ਇਹਨਾਂ ਦਾ ਦਿਲੋਂ ਰਿਣੀ ਆ ਕਿ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਬਖਸ਼ਿਸ਼ ਕੀਤਾ ਤੇ ਅੱਜ ਦੇ ਦਿਨ ਸ਼ਹੀਦਾਂ ਦੇ ਸਰਤਾਜ ਦੇ ਚਰਨਾਂ ਦੇ ਵਿੱਚ ਸ਼ਰਧਾ ਦੇ ਫੁੱਲ ਅਰਪਣ ਕਰਕੇ ਆਪ ਜੀਆਂ ਨੂੰ ਆਪਣੇ ਵਿਚਾਰਾਂ ਰਾਹੀਂ ਗੁਰੂ ਅਰਜਨ ਸਾਹਿਬ ਜੀ ਦੇ ਸਿਧਾਂਤ ਬਾਰੇ ਦੱਸਿਆ। ਸੋ ਧੰਨਵਾਦ ਕਰਦੀ ਹਾਂ। ਇੱਕ ਆਖਰੀ ਬਚਨ ਜੋ ਸੰਗਤ ਨੂੰ ਕਹਿਣਾ ਚਾਹੋ ਅੱਜ ਦੇ?
ਅੱਜ ਦੇ ਦਿਨ ਤੇ ਸੰਗਤ ਨੂੰ ਬੇਨਤੀ ਹੈ ਵੀ ਸਾਡੇ ਅੰਦਰ ਦੀ ਤਾਕਤ ਜਿਹੜੀ ਆ, ਉਹ ਬਾਣੀ ਨਾਲ ਬਣਦੀ ਹੈ। ਸੰਗਤਾਂ ਨੇ ਹੁਣੇ ਸ਼ਹੀਦੀ ਪ੍ਰਸੰਗ ਸੁਣਿਆ। ਮਹਾਰਾਜ ਸਰੀਰ ਤਿਆਗਣ ਤੋਂ ਪਹਿਲਾਂ ਵੀ ਜਪਜੀ ਸਾਹਿਬ ਦਾ ਪਾਠ ਕਰਦੇ ਆ।
ਜੀ।
ਗੁਰਸਿੱਖ ਪਾਠ ਕਰਦੇ ਆ। ਮਹਾਰਾਜ ਦੇ ਸਰੀਰ ਨੂੰ ਰਾਹ ਵਿੱਚ ਪ੍ਰਵਾਹ ਕਰਨ ਤੋਂ ਪਹਿਲਾਂ ਵੀ ਜਪਜੀ ਸਾਹਿਬ ਦਾ ਪਾਠ ਕਰਦੇ ਆ। ਮਹਾਰਾਜ ਨੂੰ ਚੇਤੇ ਕਰਕੇ ਜ਼ਰੂਰ ਜਪਜੀ ਸਾਹਿਬ ਦਾ ਪਾਠ ਕਰੋ। ਮਹਾਰਾਜ ਕਿਰਪਾ ਕਰਨ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।